ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਅਸੀਂ ਆਪਣਾ ਜੋ ਸਫ਼ਰ ਸ਼ੇਰ ਸ਼ਾਹ ਸੂਰੀ ਮਾਰਗ, ਜਿਸ ਨੂੰ ਬਾਦਸ਼ਾਹੀ ਸੜਕ ਅਤੇ ਜੀਟੀ ਰੋਡ ਵਜੋਂ ਵੀ ਜਾਣਿਆ ਜਾਂਦਾ ਹੈ, ਉਸ ਰਸਤੇ 'ਤੇ ਆਪਣੇ ਅਗਲੇ ਵਲੌਗ ਵਿੱਚ ਤੁਹਾਡੇ ਨਾਲ ਰੂਬਰੂ ਹੋਏ ਹਾਂ। ਫਤਿਹਾਬਾਦ ਤੋਂ ਚੱਲ ਕੇ ਅਸੀਂ ਪਹੁੰਚ ਚੁੱਕੇ ਹਾਂ ਗੋਇੰਦਵਾਲ ਸਾਹਿਬ ਦਾ ਹੀ ਹੁਣ ਹਿੱਸਾ ਬਣ ਚੁੱਕੇ ਪਿੰਡ ਮਿਆਣੀ ਮਲਾਹਾਂ, ਜਿੱਥੇ ਸਥਿਤ ਹੈ ਗੁਰਦੁਆਰਾ ਸਿੱਦਕੀ ਸਿੱਖ ਭਾਈ ਪ੍ਰੇਮੀ ਜੀ ਅਤੇ ਬਾਬਾ ਸ਼ਾਹ ਹੁਸੈਨ ਜੀ ਦਾ ਮਜ਼ਾਰ। ਤੇ ਇਹ ਉਹ ਪੁਰਾਤਨ ਰਸਤਾ ਹੈ ਬਿਆਸ ਦਰਿਆ ਦੇ ਕਿਨਾਰੇ ਮਿਆਣੀ ਦੇ ਪੱਤਨ ਤੇ ਸ਼ੇਰ ਸ਼ਾਹ ਸੂਰੀ ਮਾਰਗ ਦਾ ਇੱਕ ਪੜਾਅ। ਸਾਹਮਣੇ ਦਰਸ਼ਨ ਕਰ ਰਹੇ ਹੋ ਤੁਸੀਂ ਗੁਰਦੁਆਰਾ ਭਾਈ ਪ੍ਰੇਮੀ ਜੀ।
ਹਾਂਜੀ, ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਫਤਿਹ।
ਅ, ਆਪਣਾ ਸ਼ੁਭ ਨਾਮ ਕੀ ਜੀ?
ਹਰਮੀਤ ਸਿੰਘ।
ਹਰਮੀਤ ਸਿੰਘ। ਅ, ਹਰਮੀਤ ਸਿੰਘ ਜੀ, ਜਿਸ ਸਥਾਨ ਤੇ ਅਸੀਂ ਹੁਣ ਬੈਠੇ ਹਾਂ, ਇਸ ਸਥਾਨ ਦਾ ਨਾਮ ਕੀ ਹੈ?
ਇਹ ਅਸਥਾਨ ਹੈਗਾ ਜੀ ਭਾਈ ਪ੍ਰੇਮੀ ਜੀ ਦੇ ਨਾਂ 'ਤੇ ਗੁਰਦੁਆਰਾ ਬਣਿਆ ਹੋਇਆ, ਜਿਸ ਸਥਾਨ 'ਤੇ ਆਪਾਂ ਬੈਠੇ।
ਠੀਕ ਹੈ ਜੀ।
ਭਾਈ ਪ੍ਰੇਮੀ ਜੀ ਉਹ ਸਨ ਜੋ ਕਿ ਭਾਈ ਲੰਗਾਹ ਜੀ ਦੇ ਨਾਂ 'ਤੇ ਜਾਣੇ ਜਾਂਦੇ ਸਨ, ਜੋ ਕਿ ਤਲਵੰਡੀ ਚੌਧਰੀਆਂ ਤੋਂ ਰੋਜ਼ਾਨਾ ਗੁਰੂ ਅਮਰਦਾਸ ਜੀ ਤੋਂ ਬਾਉਲੀ ਸਾਹਿਬ ਦੀ ਸੇਵਾ ਕਰਾਉਂਦੇ ਅਤੇ ਇਹ ਦਹੀਂ ਲੈ ਕੇ, ਦਹੀਂ ਦੀ ਸੇਵਾ ਲੈ ਕੇ ਇਸ ਰਸਤੇ ਤੋਂ ਨਹੀਂ ਜਾਂਦੇ।
ਠੀਕ ਹੈ ਜੀ। ਠੀਕ ਹੈ ਜੀ। ਅ, ਇੱਕ ਮਿੰਟ, ਤੁਹਾਡੀ ਗੱਲ ਰੁਕਦੀ ਹੈ। ਇਹ ਦਰਿਆ ਬਿਆਸ ਨੂੰ ਪਾਰ ਕਰਕੇ ਆਉਂਦੇ ਸੀ ਨਾ?
ਦਰਿਆ ਬਿਆਸ ਪਰ ਕੇ ਪਾਰ ਕਰਦੇ ਕਰਦੇ ਵੀ ਬੇੜੀ ਰਾਹੀਂ ਪਿਆਰ ਪਾਰ ਹੁੰਦੇ ਅਤੇ ਰੋਜ਼ਾਨਾ ਦਹੀਂ ਲੈ ਕੇ ਜਾਂਦੇ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਇੱਕ ਦਿਨ ਕੀ ਹੋਇਆ ਕਿ ਤਲਵੰਡੀ ਦੇ ਚੌਧਰੀ ਜਿਹੜਾ ਉੱਥੋਂ ਦਾ, ਉਹਨੇ ਇਹਨਾਂ ਦਾ ਡੰਡਾ ਖੋਲ੍ਹਿਆ ਕਿਉਂਕਿ ਇਹਨਾਂ ਦੀ ਇੱਕ ਲੱਤ ਹੈ ਨਹੀਂ
ਹਾਂਜੀ। ਠੀਕ ਹੈ ਜੀ।
ਅਤੇ ਇਹ ਡੰਡੇ ਦੇ ਆਸਰੇ ਜਿਹੜਾ ਰੋਜ਼ਾਨਾ ਸੇਵਾ ਕਰਦੇ।
ਠੀਕ ਹੈ ਜੀ।
ਉਹ ਚੌਧਰੀ ਕਹਿਣ ਲੱਗਾ ਵੀ ਜੇ ਤੇਰਾ ਐਡਾ ਗੁਰੂ ਸਮਰੱਥ ਆ, ਤੇਰੀ ਲੱਤ ਕਿਉਂ ਨਹੀਂ ਠੀਕ ਕਰਦਾ?
ਠੀਕ ਹੈ। ਠੀਕ।
ਜਿਹਦੇ ਵਾਸਤੇ ਤੂੰ ਰਾਤ ਦਿਨ ਦਹੀਂ ਦੀ ਸੇਵਾ ਲੈ ਕੇ ਜਾਂਦਾ, ਉਹ ਤੇਰੀ ਲੱਤ ਕਿਉਂ ਨਹੀਂ ਠੀਕ ਕਰਦਾ? ਭਾਈ ਲੰਗਾਹ ਜੀ ਨੇ ਉਹਨਾਂ ਨੂੰ ਇਹ ਬਚਨ ਕੀਤਾ ਕਿ ਮੇਰਾ ਗੁਰੂ ਸਮਰੱਥ ਆ, ਉਹਨਾਂ ਨਾ ਕਦੀ ਮੇਰੀ ਲੱਤ ਵੱਲ ਵੇਖਿਆ ਅਤੇ ਨਾ ਮੈਂ ਉਹਨਾਂ ਨੂੰ ਲੱਤ ਠੀਕ ਕਰਨ ਬਾਰੇ ਕਿਹਾ ਵਾ, ਪਰ ਮੈਂ ਆਪਣੇ ਗੁਰੂ ਦੀ ਸੇਵਾ ਕਰਦਾ। ਇੱਧਰ ਗੁਰੂ ਅਮਰਦਾਸ ਜੀ ਜਾਣੀ ਜਾਣ ਪੰਗਤ ਦੇ ਵਿੱਚ ਬੈਠੇ ਆ ਵੀ ਸਾਡਾ ਸਿੱਖ ਦਹੀਂ ਦੀ ਸੇਵਾ ਲੈ ਕੇ ਨਹੀਂ ਆਇਆ, ਓਨਾ ਚਿਰ ਅਸੀਂ ਪ੍ਰਸ਼ਾਦਾ ਨਹੀਂ ਛਕਣਾ ਜਿੰਨੀ ਦੇਰ ਤੱਕ ਦਹੀਂ ਦੀ ਸੇਵਾ ਲੈ ਕੇ ਨਹੀਂ ਆਉਂਦਾ। ਓਨੀ ਦੇਰ ਤੱਕ ਸੰਗਤ ਪੰਗਤ ਦੇ ਵਿੱਚ ਬੈਠੀ ਹੈ, ਗੁਰੂ ਅਮਰਦਾਸ ਜੀ ਆਪ ਬੈਠੇ ਹੈ। ਜਦੋਂ ਫਿਰ ਉਹ ਚੌਧਰੀ ਨੇ ਡੰਡਾ ਦਿੱਤਾ ਅਤੇ ਇਹ ਫਿਰ ਜਿੰਨੀ ਵੀ ਜਲਦੀ ਹੋ ਸਕਦੇ ਡਿੱਗਦੇ ਢਹਿੰਦੇ ਉੱਥੇ ਪਹੁੰਚੇ।
ਉਹਨਾਂ ਦੇ ਜਾਣ 'ਤੇ ਫਿਰ ਗੁਰੂ ਅਮਰਦਾਸ ਜੀ ਨੇ ਪ੍ਰਸ਼ਾਦਾ ਛਕਿਆ। ਜਦੋਂ ਸੰਗਤ ਦੇ ਵਿੱਚ ਬੈਠੇ ਮੁੜ ਕੇ ਕਹਿਣ ਲੱਗੇ ਵੀ ਭਾਈ ਜੀ, ਭਾਈ ਪ੍ਰੇਮੀ ਜੀ, ਅੱਜ ਕਿਉਂ ਲੇਟ ਆਏ ਕਿ ਇੰਨੀ ਦੇਰ ਸਾਨੂੰ ਉਡੀਕ ਕਰਨੀ ਪਈ? ਕਹਿਣ ਲੱਗੇ ਸਾਡੇ ਪਿੰਡ ਦੇ ਚੌਧਰੀ ਜਿਹੜਾ ਉਹਨੇ ਨਾਲੇ ਤਾਂ ਮੈਨੂੰ ਮਿਹਣਾ ਮਾਰਿਆ ਕਿ ਜੇ ਗੁਰੂ ਦੇ ਵਾਸਤੇ ਤੂੰ ਰਾਤ ਦਿਨ ਦਹੀਂ ਦੀ ਸੇਵਾ ਲੈ ਕੇ ਜਾਣਾ, ਡਿੱਗਦਾ ਢੀਂਦਾ ਜਾਂਦਾ, ਉਹ ਤੇਰੀ ਜਿਹੜੀ ਲੱਤ ਕਿਉਂ ਨਹੀਂ ਠੀਕ ਕਰਦੇ? ਇੱਕ ਮਿਹਣਾ ਮਾਰਿਆ। ਅਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਮੇਰਾ ਗੁਰੂ ਸਮਰੱਥ, ਉਹ ਆਪ ਨਾ ਉਹਨਾਂ ਕਦੀ ਕਿਹਾ ਅਤੇ ਨਾ ਮੈਂ ਹੀ ਉਹਨਾਂ ਨੂੰ ਕਿਹਾ ਮੇਰੀ ਲੱਤ ਠੀਕ ਕਰ ਦੇ। ਉਹ ਕਹਿੰਦੇ ਜਾ ਇਹ ਮਿਆਣੀ ਪਿੰਡ ਦੇ ਵਿੱਚ ਥੇਹ ਦੇ ਉੱਪਰ ਬਾਬਾ ਸ਼ਾਹ ਹੁਸੈਨ ਜੀ ਬੈਠੇ ਨੇ, ਹੁਣ ਇਹ ਤੇਰੀ ਲੱਤ ਠੀਕ ਕਰ ਦੇਣਗੇ। ਭਾਈ ਪ੍ਰੇਮੀ ਜੀ ਜੋ ਕਿ ਭਾਈ ਲੰਗਾਹ ਜੀ ਦੇ ਨਾਲ ਜਾਂਦੇ, ਉਹ ਉਸੇ ਵੇਲੇ ਹੀ ਉੱਥੋਂ ਆਏ। ਇੱਥੇ ਬਾਬਾ ਸ਼ਾਹ ਹੁਸੈਨ ਜੀ ਭਗਤੀ ਕਰਦੇ ਹਨ। ਉਹ ਜਦੋਂ ਆਣ ਕੇ ਬੈਠਾ ਤੇ ਕਹਿਣ ਲੱਗੇ, ਸਿੰਘਾ ਜਾ ਇੱਥੋਂ ਚਲੇ ਜਾ, ਤੈਨੂੰ ਕਿਸੇ ਨੇ ਭੇਜਿਆ? ਕਹਿਣ ਲੱਗਾ ਜੀ ਮੈਨੂੰ ਗੁਰੂ ਅਮਰਦਾਸ ਜੀ ਨੇ ਭੇਜਿਆ, ਮੇਰੀ ਲੱਤ ਠੀਕ ਕਰੋ। ਉਹ ਕਹਿਣ ਲੱਗੇ ਵੀ ਕਰਨ ਕਰਾਉਣ ਵਾਲੇ ਤੇ ਉਹ ਆਪ ਆ, ਨਾ ਸਾਡੇ ਫਕਰਾਂ ਦਾ ਲੈਂਦੇ ਆ, ਜਾਓ ਲੱਤ ਉਹਨਾਂ ਤੇਰੀ ਠੀਕ ਕਰਨੀ। ਇੱਕ ਵਾਰ ਕਹਿਣ 'ਤੇ ਨਹੀਂ ਉੱਠੇ, ਦੂਜੀ ਵਾਰ ਕਹਿਣ 'ਤੇ ਨਹੀਂ ਉੱਠੇ, ਤੀਜੀ ਵਾਰ ਜਦੋਂ ਕਿਹਾ ਤੇ ਬਾਬਾ ਸ਼ਾਹ ਹੁਸੈਨ ਜੀ ਦੇ ਕੋਲ ਇੱਕ ਮੋਟਾ ਮੁਖਤਿਆਰ ਡੰਡਾ, ਉਹਨਾਂ ਨੇ ਜਦੋਂ ਪਿੱਛੇ ਭੱਜ ਕੇ ਮਾਰਿਆ, ਉਹ ਡੰਡੇ ਦੀ ਲੱਤ ਲੱਗ ਗਈ।
ਵਾਹਿਗੁਰੂ
ਉਹ ਇਹ ਜਗ੍ਹਾ ਅੱਗੇ ਅੱਗੇ ਭਾਈ ਪ੍ਰੇਮੀ ਜੀ ਜਾ ਰਿਹਾ, ਮਗਰ ਮਗਰ ਬਾਬਾ ਸ਼ਾਹ ਹੁਸੈਨ ਜੀ ਜਾਣ ਡੇ ਗਏ ਆ ਅਤੇ ਨਾਲ ਕਹਿੰਦੇ ਜਾਂਦੇ ਆ ਵੀ ਘਰ ਦੇ ਕਰਨ ਕਰਾਉਣ ਵਾਲੇ ਆਪ ਅਤੇ ਨਾਂ ਸਾਡੇ ਫਕਰਾਂ ਦਾ ਲੈਂਦੇ ਆ। ਜਾ ਕੇ ਗੁਰੂ ਅਮਰਦਾਸ ਜੀ ਦੇ ਚਰਨੀ ਪੈ ਗਏ। ਕਹਿਣ ਲੱਗੇ ਬਾਬਾ ਜੀ ਤੁਹਾਡੀ ਭਗਤੀ ਪੂਰੀ ਹੋ ਗਈ, ਤੁਹਾਨੂੰ ਵਡਿਆਈ ਮਿਲਣੀ, ਤੁਹਾਡਾ ਜੇ ਸੰਸਾਰ 'ਤੇ ਨਾਂ ਰਹਿਣਾ, ਤੁਹਾਡਾ ਨਾਂ ਉਹ ਰਹਿ ਚੁੱਕਾ। ਇਹ ਭਾਈ ਪ੍ਰੇਮੀ ਜੀ ਦੇ ਨਾਂ 'ਤੇ ਗੁਰਦੁਆਰਾ ਸਾਹਿਬ ਬਣਿਆ ਅਤੇ ਬਾਬਾ ਸ਼ਾਹ ਹੁਸੈਨ ਜੀ ਦੀ ਜਗ੍ਹਾ ਬਣੀ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ।
ਇਸ ਪੁਰਾਤਨ ਰਸਤੇ ਦੇ ਸਬੂਤ ਵਜੋਂ ਇਸ ਗੁਰਦੁਆਰਾ ਸਾਹਿਬ ਦੇ ਬਾਹਰ ਲਿਖੀਆਂ ਪੰਕਤੀਆਂ, ਪੁਰਾਤਨ ਰਸਤਾ ਪਿੰਡ ਤਲਵੰਡੀ ਚੌਧਰੀਆਂ, ਜੋ ਅੱਗੇ ਜਾ ਕੇ ਸ਼੍ਰੀ ਸੁਲਤਾਨਪੁਰ ਲੋਧੀ ਨਾਲ ਮਿਲਦਾ ਹੈ। ਸਾਹਮਣੇ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਪੁਰਾਤਨ ਰਸਤਾ ਤਲਵੰਡੀ ਚੌਧਰੀਆਂ ਸ਼੍ਰੀ ਗੋਇੰਦਵਾਲ ਸਾਹਿਬ। ਪਿੰਡ ਦੇ ਨਾਂ ਤੋਂ ਹੀ ਸਪਸ਼ਟ ਹੈ, ਪਿੰਡ ਦਾ ਨਾਂ ਹੈ ਮਿਆਣੀ ਮਲਾਹਾਂ। ਪੁਰਾਤਨ ਸਮਿਆਂ ਤੋਂ ਹੀ ਇਸ ਪਿੰਡ ਦੇ ਲੋਕ ਮਲਾਹੇ ਦਾ ਕੰਮ ਕਰਦੇ ਸਨ, ਜੋ ਬਿਆਸ ਦਰਿਆ ਨੂੰ ਕਿਸ਼ਤੀਆਂ ਰਾਹੀਂ ਮੁਸਾਫਰਾਂ ਨੂੰ ਗੋਇੰਦਵਾਲ ਸਾਹਿਬ ਵਾਲੇ ਪਾਸੇ ਤੋਂ ਤਲਵੰਡੀ ਚੌਧਰੀਆਂ ਅਤੇ ਤਲਵੰਡੀ ਚੌਧਰੀਆਂ ਵਾਲੇ ਪਾਸੇ ਤੋਂ ਗੋਇੰਦਵਾਲ ਸਾਹਿਬ ਨੂੰ ਇਸ ਪੁਰਾਤਨ ਰਸਤੇ 'ਤੇ ਆਰ ਪਾਰ ਕਰਵਾਉਂਦੇ ਸਨ।
ਹਾਂ, ਫਿਰ ਵਿੱਚ ਪੰਜਾਬੀ ਹੋਏ। ਕੀ ਨਾਮ?
ਗੁਰਸਾਹਿਬ ਸਿੰਘ।
ਕਿੱਥੇ ਆਇਆ?
ਬਾਬੇ ਦੇ।
ਬਾਬੇ ਦੇ। ਕਿਹੜੇ ਬਾਬੇ ਦੇ? ਨਾਮ ਕੀ ਤੇਰਾ?
ਬਾਬਾ ਸ਼ੇਰ ਸਿੰਘ।
ਨਾਮ ਕੀ ਨਾਮ?
ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ, ਬਹੁਤ ਸੋਹਣਾ ਨਾਮ, ਠੀਕ ਹੈ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕੀ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਾਹਿਬ ਨਾਨਕ। ਤੇਰੇ ਆਗੇ ਕਰੇ ਅਰਦਾਸ, ਮਿਹਰ ਮਿਹਰਬਾਨ ਤਾਂ ਕਾਰਜ ਆਵੈ ਰਾਸ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪਹਿਲਾ। ਜੀਉ ਤਖਤ ਹੈ ਬਾਰੰਬਾਰ।
ਇਸ ਰਸਤੇ 'ਤੇ ਸ਼ਾਇਦ ਕੋਸ ਮਨਾਰ ਵੀ ਸਥਿਤ ਰਹੇ ਹੋਣਗੇ, ਪਰ ਦਰਿਆ ਦੇ ਵਹਿਣ ਅਤੇ ਸਮੇਂ ਦੀ ਮਾਰ ਹੇਠ ਉਹ ਕੋਸ ਮਨਾਰ ਕਿਧਰੇ ਇਸ ਮਿੱਟੀ ਵਿੱਚ ਮਿਲ ਚੁੱਕੇ ਹੋਣਗੇ। ਪਰ ਇਹ ਪੁਰਾਤਨ ਦੋਨੋਂ ਸਥਾਨ ਅਤੇ ਇਹਨਾਂ 'ਤੇ ਲਿਖੀਆਂ ਗਈਆਂ ਇਬਾਰਤਾਂ ਸਪਸ਼ਟ ਕਰਦੀਆਂ ਹਨ ਕਿ ਇਹ ਹੀ ਸ਼ੇਰ ਸ਼ਾਹ ਸੂਰੀ ਮਾਰਗ, ਜਿਸ ਨੂੰ ਬਾਦਸ਼ਾਹੀ ਸੜਕ ਵਜੋਂ ਵੀ ਜਾਣਿਆ ਜਾਂਦਾ ਸੀ, ਉਸ ਦਾ ਹੀ ਇੱਕ ਭਾਗ ਹੈ ਜੋ ਮਿਆਣੀ ਪੱਤਣ 'ਤੇ ਆ ਕੇ ਖਤਮ ਹੁੰਦਾ ਸੀ। ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਉਸ ਪੱਤਣ 'ਤੇ ਜੋ ਬਿਆਸ ਦਰਿਆ 'ਤੇ ਸਥਿਤ ਹੈ
Head southeast. In four hundred meters, turn left.
ਅਤੇ ਕਦੇ ਸ਼ਾਹੀ ਫੌਜਾਂ ਅਤੇ ਹੋਰ ਰਾਹਗੀਰ ਜੋ ਇਸ ਰਸਤੇ ਰਾਹੀਂ ਬਿਆਸ ਦਰਿਆ ਨੂੰ ਪਾਰ ਕਰਦੇ ਸਨ। ਬਿਆਸ ਦਰਿਆ ਦੀ ਇੱਕ ਢਾਬ ਜੋ ਸਕਰੀਨ ਦੇ ਸੱਜੇ ਪਾਸੇ ਨਜ਼ਰ ਆ ਰਹੀ ਹੈ ਅਤੇ ਇਸ ਤੋਂ ਅੱਗੇ ਪੱਤਣ, ਜਿਸ ਨੂੰ ਮਿਆਣੀ ਪੱਤਣ ਵਜੋਂ ਵੀ ਜਾਣਿਆ ਜਾਂਦਾ ਸੀ, ਅਤੇ ਉਸ ਸਮੇਂ ਕਿਸ਼ਤੀਆਂ ਹੀ ਇਸ ਦਰਿਆ ਨੂੰ ਆਰ ਪਾਰ ਕਰਨ ਦਾ ਇੱਕ ਜ਼ਰੀਆ ਸੀ। ਅਸੀਂ ਇਸ ਪਾਰ ਤੋਂ ਦੂਸਰੇ ਪਾਸੇ ਸਥਿਤ ਪਿੰਡ ਤਲਵੰਡੀ ਚੌਧਰੀਆਂ ਵੀ ਤੁਹਾਨੂੰ ਆਪਣੇ ਵਲੌਗ ਵਿੱਚ ਦਿਖਾਵਾਂਗੇ।
ਅਤੇ ਜੋ ਸਾਡੀ ਕੋਸ਼ਿਸ਼ ਸੀ ਉਸ ਪੁਰਾਤਨ ਸ਼ੇਰ ਸ਼ਾਹ ਸੂਰੀ ਮਾਰਗ 'ਤੇ ਚੱਲਣ ਦੀ ਅਤੇ ਤੁਹਾਡੇ ਨਾਲ ਸਾਂਝ ਪਾਉਣ ਦੀ, ਉਹ ਰੰਗ ਲਿਆਈ ਅਤੇ ਅਸੀਂ ਇਹਨਾਂ ਸਥਾਨਾਂ ਨੂੰ ਤੁਹਾਡੇ ਨਾਲ ਸਾਂਝਾ ਕਰ ਸਕੇ। ਮਿਲਦੇ ਹਾਂ ਕਿਸੇ ਹੋਰ ਇਤਿਹਾਸਕ ਸਥਾਨ ਜਾਂ ਇਸ ਸ਼ੇਰ ਸ਼ਾਹ ਸੂਰੀ ਮਾਰਗ ਦੀ ਯਾਤਰਾ ਦੇ ਨਾਲ। ਤਦ ਤੱਕ ਅਲਵਿਦਾ, ਅਲਵਿਦਾ।